ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ, Siri Amritsar Sahib. ਆਪਾਂ ਆਏ ਸੀ ਰੇਲ ਗੱਡੀ 'ਤੇ। ਰੇਲ ਗੱਡੀ ਤੋਂ ਆਪਾਂ ਆਟੋ ਕਰਾਇਆ। ਆਟੋ ਦਾ ਕਿਰਾਇਆ ਵੀਹ ਤੀਹ ਰੁਪਈਏ ਲੈਂਦੇ, ਵੀਹ ਵੀ ਲੈ ਜਾਂਦੇ, ਤੀਹ ਰੁਪਈਏ ਲੈ ਲੈਂਦੇ। ਆਪਾਂ ਪਹੁੰਚ ਗਏ ਦਰਬਾਰ ਸਾਹਿਬ ਕਰਵਾਉਣੇ ਦਰਸ਼ਨ। ਉਦੋਂ ਬਾਅਦ ਆਪਾਂ ਲੈਤਾ ਇੱਕ ਰੂਮ, ਉਹਦਾ ਕਿਰਾਇਆ ਸੀ ਪੰਜ ਸੌ ਤੋਂ ਬਾਰਾਂ ਸੌ। ਆਪਾਂ ਪੰਜ ਸੌ ਵਾਲਾ ਰੂਮ ਲੈਤਾ। ਰੂਮ ਲੈ ਕੇ ਇੱਕ ਨਾਈਟ ਰਾਤ ਹੋ ਗਈ ਸੀ ਆਪਾਂ ਨੂੰ ਆਉਂਦਿਆਂ ਨੂੰ। ਅਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਵੀ Sony Bk travel. ਆਪਾਂ ਨੂੰ ਰਾਤ ਹੋ ਗਈ ਸੀ ਆਉਂਦਿਆਂ ਨੂੰ ਅਤੇ ਆਪਾਂ ਇੱਥੇ ਸਵੇਰੇ ਦਰਸ਼ਨ ਕਰਨ ਚੱਲਾਂਗੇ, ਦਰਬਾਰ ਸਾਹਿਬ 'ਚ ਮੱਥਾ ਟੇਕਣ ਚੱਲਾਂਗੇ। ਆਪਾਂ ਰਾਤ ਇੱਥੇ ਕਮਰੇ 'ਚ ਕੱਟੀ। ਆਪਾਂ ਸ਼ਾਮ ਜਿਹੇ ਨੂੰ ਕਮਰਾ ਲਿਆ ਅਤੇ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ 'ਚ। ਕਰੋ ਚੈੱਕ, ਕਰਵਾਉਣੇ ਆ ਤੁਹਾਨੂੰ ਦਰਸ਼ਨ ਅੱਗੇ। ਆਜੋ, ਵੀਡੀਓ ਨੂੰ ਬਣੇ ਰਹੋ। ਲਓ ਜੀ, ਆਪਾਂ ਡਿਉਢੀ ਸਾਹਿਬ 'ਚ ਆ ਗਏ। ਡਿਉਢੀ ਸਾਹਿਬ 'ਚ ਪਹਿਲਾਂ ਕਰੋ ਦਰਸ਼ਨ ਅਤੇ ਡਿਉਢੀ ਸਾਹਿਬ ਤੋਂ ਆਪਾਂ ਕਰਾਵਾਂਗੇ ਜੋੜੇ ਜਮ੍ਹਾਂ। ਪਹਿਲਾਂ ਜੋੜੇ ਜਮ੍ਹਾਂ ਕਰਵਾ ਕੇ ਆਪਣੀ ਕਿੱਟਾਂ ਜਮ੍ਹਾਂ, ਵਾਧੂ ਸਮਾਨ ਜਮ੍ਹਾਂ ਕਰਵਾ ਦਾਂਗੇ ਇੱਥੇ। ਲਓ ਜੀ, ਆਪਾਂ ਜੋੜੇ ਜਮ੍ਹਾਂ ਕਰਵਾਉਣੇ। ਜੋੜੇ ਜਮ੍ਹਾਂ ਕਰਵਾ ਕੇ ਆਪਾਂ ਲੈ ਲਿਆ ਟੋਕਨ। ਟੋਕਨ ਮਿਲ ਗਿਆ ਆਪਾਂ ਨੂੰ। ਲਓ ਜੀ, ਆਪਾਂ ਚੱਲਦੇ ਹਾਂ ਅੱਗੇ, ਕਰਦੇ ਹਾਂ ਦਰਸ਼ਨ। ਇੱਥੇ ਸਭ ਤੋਂ ਪਹਿਲਾਂ ਇੱਥੇ ਟੂਟੀਆਂ ਲੱਗੀਆਂ ਹੋਈਆਂ, ਹੱਥ ਜਾਂ ਸਾਫ਼, ਪੈਰ ਸਾਫ਼, ਸਭ ਕੁਛ ਸਾਫ਼ ਕਰਕੇ ਅੰਦਰ ਜਾਣ ਦੀ ਅਨੁਮਤੀ ਆ। ਦਾ ਪੈਰ ਸਾਫ਼ ਕਰਕੇ ਅੰਦਰ ਜਾਓ। ਵਾਹਿਗੁਰੂ, ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਪਹਿਲਾਂ ਆਪਾਂ ਕਰਦੇ ਹਾਂ ਇਸ਼ਨਾਨ, ਉਸ ਤੋਂ ਬਾਅਦ ਦਿਖਾਉਣੇ ਆ ਤੁਹਾਨੂੰ ਦਰਬਾਰ ਸਾਹਿਬ ਦੇ ਸਾਰੇ ਦਰਸ਼ਨ ਕਰਵਾਉਣੇ ਆ। ਦੇਖੋ ਜੀ, ਇੱਧਰ ਲੰਗਰ ਹਾਲ ਆ। ਆਪਾਂ ਲੰਗਰ ਹਾਲ 'ਚ ਚੱਲਦੇ ਹਾਂ, ਲੰਗਰ ਪ੍ਰਸ਼ਾਦਾ ਪਾਣੀ ਛਕਦੇ ਹਾਂ। ਇੱਥੇ ਲੰਗਰ 'ਚ ਇੱਕ ਲੱਖ ਬੰਦਾ ਡੇਲੀ ਪ੍ਰਸ਼ਾਦਾ ਛਕਦਾ ਗਾ। ਇਹ ਲੰਗਰ ਗੁਰੂ ਘਰ ਦਾ, ਗੁਰੂ ਰਾਮਦਾਸ ਜੀ ਦਾ ਲੰਗਰ ਚਲਾਇਆ ਹੋਇਆ। ਇੱਕ ਲੱਖ ਬੰਦਾ ਡੇਲੀ ਪ੍ਰਸ਼ਾਦਾ ਛਕਦਾ ਗਾ ਇੱਥੇ। ਆਪਾਂ ਛਕਦੇ ਹਾਂ ਲੰਗਰ, ਬੈਠੇ ਹਾਂ ਕਤਾਰ 'ਚ। ਕਰੋ ਦਰਸ਼ਨ, ਬਹਿਣੇ ਆ। ਲਓ ਜੀ, ਗੁਰੂ ਘਰ ਆਉਣੇ, ਪ੍ਰਸ਼ਾਦਾ ਪਾਣੀ ਜ਼ਰੂਰ ਛਕ ਕੇ ਜਾਇਆ ਕਰੋ। ਗੁਰੂ ਘਰ 'ਚ ਸੋ ਸੇਵਾ ਜ਼ਰੂਰ ਕਰਕੇ ਜਾਇਆ ਕਰੋ। ਆਪਾਂ ਨੂੰ ਮਿਲੀ ਹੈ ਖੀਰ, ਪ੍ਰਸ਼ਾਦਾ, ਮਾਵਾਂ ਦੀ ਦਾਲ, ਪਾਣੀ।
ਲਓ ਜੀ, ਆਪਾਂ ਖਾਂਦੇ ਹਾਂ ਪ੍ਰਸ਼ਾਦਾ, ਉਹਨਾਂ ਪ੍ਰਸ਼ਾਦਾ ਛਕਦੇ ਹਾਂ। ਘਰ ਦਾ ਪ੍ਰਸ਼ਾਦਾ ਇੱਕ ਨੰਬਰ ਪ੍ਰਸ਼ਾਦਾ ਹੁੰਦਾ। ਆਪਾਂ ਇੱਥੇ ਭਾਂਡਿਆਂ ਦੀ ਸੇਵਾ ਕਰਾਈ ਦਸ ਮਿੰਟ, ਉਹ ਤੋਂ ਬਾਅਦ ਚੱਲਦੇ ਹਾਂ ਅੱਗੇ। ਲਓ ਜੀ, ਆਪਾਂ ਚੱਲਦੇ ਹਾਂ ਡਿਊਟੀ ਸਾਹਿਬ 'ਚ, ਕਰਾਉਣੇ ਦਰਸ਼ਨ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ। ਵੀਡੀਓ ਬਣਾਉਣਾ ਅਲਾਉ ਨਹੀਂ ਹੈ। ਆਪਾਂ ਪਹੁੰਚ ਗਏ, ਲਾਈਨ 'ਚ ਲੱਗ ਗਏ। ਆਪਾਂ ਦਰਸ਼ਨ ਕਰਕੇ ਤੁਹਾਨੂੰ ਅੱਗੇ ਸਾਰਾ ਦਿਖਾਉਣੇ ਆ। ਕਰੋ ਚੈੱਕ, ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟਾਂ 'ਚ। ਦੇਖੋ, ਐਤਵਾਰ ਕਰਕੇ ਰਸ਼ ਬਹੁਤ ਜ਼ਿਆਦਾ ਆ। ਸ਼ਾਮ ਜਿਹੇ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਨੇ ਇੰਨਾ ਸੋਹਣਾ ਦ੍ਰਿਸ਼ ਲੱਗਦਾ ਨਾ, ਇੰਨਾ ਸੋਹਣੀ ਚੀਜ਼ ਲੱਗਦੀ ਆ ਸ਼ਾਮ ਜਿਹੇ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ। ਦੇਖੋ, ਚੈੱਕ ਕਰੋ, ਉਹ ਜਿਹੜਾ ਪਿੱਲਰ ਆ, ਉਹ ਸਾਹਮਣੇ ਦੋ ਪਿੱਲਰ ਦਿੰਦੇ ਆ, ਉਹ ਉੱਨੀ ਸੌ ਚੁਰਾਸੀ 'ਚ ਖਤਮ ਹੋ ਗਏ ਸੀ, ਢਾਏ ਗਏ ਸੀ। ਉਹ ਤੋਂ ਬਾਅਦ ਦੁਬਾਰੇ ਬਣਾਏ ਵੀ ਆ ਉਹ। ਦਰਬਾਰ ਸਾਹਿਬ ਦੀ ਥੋੜ੍ਹੀ ਜਿਹੀ ਇਮਾਰਤ ਨੂੰ ਨੁਕਸਾਨ ਹੋਇਆ ਸੀ, ਉਹ ਵੀ ਦੁਬਾਰੇ ਬਣਾਈ ਵੀ। ਆਹ ਪਿੱਲਰ ਉਹ ਉੱਨੀ ਸੌ ਚੁਰਾਸੀ ਵੇਲੇ ਦੇ, ਬਲੂ ਸਟਾਰ ਵੇਲੇ ਦੇ ਢਹਿ ਗਏ ਸੀ, ਖਤਮ ਹੋ ਗਏ ਸੀ, ਇਹ ਦੁਬਾਰੇ ਬਣਾਏ ਹੋਏ ਆ। ਕਰੋ ਚੈੱਕ, ਇਹ ਸ਼ਾਮ ਜੀ ਨੂੰ ਦੇਖਣ ਵਾਲਾ ਕਿੰਨਾ ਸੋਹਣਾ ਵਧੀਆ ਲੱਗਦਾ ਦਰਬਾਰ ਸਾਹਿਬ। ਲਓ ਜੀ, ਆਪਾਂ ਸਵੇਰੇ ਮੱਥਾ ਟੇਕ ਕੇ ਕਰਦੇ ਹਾਂ ਵਾਪਸੀ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਦੇਖੋ, ਸਵੇਰ ਹੋ ਗਈ, ਆਪਾਂ ਚੱਲਦੇ ਹਾਂ ਸਵੇਰੇ। ਅੱਜ ਦਿਖਾਵਾਂਗੇ ਤੁਹਾਨੂੰ ਵਾਹਗਾ ਬਾਰਡਰ ਅਤੇ ਇੱਕ ਦਿਖਾਵਾਂਗੇ ਅੰਮ੍ਰਿਤਸਰ ਦੀ ਹਵੇਲੀ। ਵੀਡੀਓ ਨਾਲ ਬਣੇ ਰਹੋ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਕਿਉਂ ਆਪਾਂ ਪੰਜਾਬ ਦੀਆਂ, ਪੰਜਾਬ ਘੁੰਮਣ ਦੀਆਂ, ਪੰਜਾਬ ਦੀਆਂ ਗੁਰੂ ਘਰਾਂ ਦੀਆਂ ਵੀਡੀਓ ਪਾਵਾਂਗੇ ਚੈਨਲਾਂ ਚੈਨਲ 'ਤੇ ਪਾਉਂਦੇ ਰਹਿੰਦੇ ਹਾਂ। ਅਕਾਲ ਤਖਤ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਇਆ ਕਰੋ। ਇੱਥੇ ਢਾਡੀ ਜਥੇ ਲੱਗੇ ਹੋਏ ਆ। ਕਰੋ ਚੈੱਕ ਦਰਬਾਰ ਸਾਹਿਬ। ਲਓ ਜੀ, ਆਪਾਂ ਚੱਲਦੇ ਹਾਂ ਹੁਣ, ਵੀਡੀਓ ਸਮਾਪਤ ਆ ਅਤੇ ਆਪਾਂ ਚੱਲਾਂਗੇ ਇਹ ਤੋਂ ਬਾਅਦ ਵਾਹਗਾ ਬਾਰਡਰ, ਅੰਮ੍ਰਿਤਸਰ ਹਵੇਲੀ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਉਹ ਅਗਲੇ ਬਲੌਗ 'ਚ ਦੇਖਿਓ ਅਤੇ ਵੀਡੀਓ ਨੂੰ ਨਾਲ ਬਣੇ ਰਹੋ।